ਬਹੁਤੀਆਂ ਥਾਵਾਂ ਤੇ ਮਾਫ ਕਰਨਾ, ਮੁੰਡੇ ਵਾਲਿਆਂ ਨੇ ਕੁੜੀ ਵਾਲਿਆਂ ਨੂੰ ਗਲਤ ਤਰੀਕੇ ਦੇ ਨਾਲ ਵਰਤਣ ਦਾ ਯਤਨ ਕੀਤਾ। ਕਈ ਥਾਵੇਂ ਕੁੜੀ ਵਾਲਿਆਂ ਨੇ ਮੁੰਡੇ ਵਾਲਿਆਂ ਨੂੰ ਗਲਤ ਵਰਤਣ ਦਾ ਤਰੀਕਾ ਕੀਤਾ। ਇਸ ਕਰਕੇ ਮਨੁੱਖ ਦੁਖੀ ਹੈ, ਕਿਉਂਕਿ ਜਦੋਂ ਸੱਚ ਨਾਲੋਂ ਟੁੱਟਿਆ, ਮੂਲ ਨਾਲੋਂ ਟੁੱਟਿਆ। ਸੱਚ ਤਾਂ ਇਹ ਸੀ ਕਿ ਜਿਹੜੀ ਧੀ ਕਿਸੇ ਦੀ ਤੂੰ ਵੇਖ ਆਇਆ, ਉੱਥੇ ਤੇਰੇ ਪਰਿਵਾਰ ਦਾ ਇਦਾਂ ਦਾ ਹਾਂ ਦਾ ਨਾਰਾ ਬੋਲਣਾ ਚਾਹੀਦਾ ਸੀ ਵੀ ਨਹੀਂ, ਅਸੀਂ ਇਦਾਂ ਨਹੀਂ ਕਰਨਾ, ਜੋ ਵੇਖ ਲਿਆ ਸਾਨੂੰ ਕਬੂਲ ਹੈ। ਪਰ ਉਹਦਾ ਕਾਰਨ ਪਤਾ ਕੀ ਹੈ? ਕਈ ਥਾਵੇਂ ਲੜਕੀ ਵਾਲਿਆਂ ਨੂੰ ਲੜਕੀ ਪਸੰਦ ਨਹੀਂ ਆਉਂਦੀ, ਕਈ ਥਾਵੇਂ ਲੜਕੀ ਵਾਲਿਆਂ ਦਾ ਸਿਸਟਮ ਪਸੰਦ ਨਹੀਂ ਆਉਂਦਾ ਵੀ ਇਹ ਦੇ ਕੀ ਕੁਝ ਸਕਦੇ ਨੇ। ਗੱਡੀ ਦੇ ਸਕਦੇ ਨੇ ਵਧੀਆ, ਧਨ ਦੌਲਤ ਚੰਗੀ ਦੇ ਸਕਦੇ ਨੇ। ਜਿਹੜੀਆਂ ਸਾਡੀਆਂ ਕਿਰਪਾਨਾਂ ਤੇ ਦਸਤਾਰਾਂ, ਮਾਫ ਕਰਨਾ, ਬਿਲਕ ਸਾਡੇ ਸਰੀਰ ਤੱਕ ਸਹਿਮਤ ਰਹਿ ਗਈਆਂ। ਸਿੱਖੀ ਜਿੱਦਣ ਸੁਰਤ ਦੀ ਹੋ ਗਈ, ਉਦਣ ਤੂੰ ਆਪਣੇ ਮਾਲਕ ਤੋਂ ਆਪਣੇ ਘਰ ਵਿੱਚ ਮੰਗੇਗਾ, ਦੂਸਰੇ ਘਰ ਤੇ ਆਸ ਨਹੀਂ ਰੱਖੇਗਾ। ਤੇ ਗਲਤ ਤਰੀਕੇ ਨਾਲ ਵਰਤ ਰਿਹਾ ਬੰਦਾ, ਤੇ ਮਾਫ ਕਰਨਾ, ਫਿਰ ਪੈਲਸ ਦੇ ਵਿੱਚ ਬੈਠੇ ਹੋਏ ਬੜੇ ਸਿਆਣੇ ਲੋਕ, ਸਿਆਣੇ ਹੋਣੇ ਚਾਹੀਦੇ ਨੇ, ਲੋਕ ਬੜੇ ਸਿਆਣੇ ਨੇ ਅੱਜ ਕੱਲ੍ਹ, ਸੂਝਵਾਨ ਨੇ, ਸਵਾਦ ਦੇ ਸਿਆਣੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਲੈ ਕੇ ਲਾਵਾਂ, ਫੇਰ ਗਲਤ ਤਰੀਕੇ ਦੇ ਨਾਲ ਮੁੰਡੇ ਵਾਲਿਆਂ ਨੂੰ ਵਰਤ ਰਿਹਾ ਹੈ। ਚਾਰ ਲਾਵਾਂ ਦੇ ਲੈ ਕੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਫੇਰ ਕੁੜੀ ਵਾਲਿਆਂ ਨਾਲ ਗਲਤ ਵਰਤ ਰਿਹਾ ਹੈ। ਮਾਫ ਕਰਨਾ, ਅੱਜ ਜੋ ਪੰਜਾਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੀ ਬੇਅਦਬੀ ਅੱਜ ਹੁੰਦੀ ਹੈ, ਪਰ ਮਾਫ ਕਰਨਾ, ਅਸੀਂ ਵਿਸ਼ਵ ਦੇ ਲੋਕਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਜੀ ਦੀ ਬੇਅਦਬੀ ਬਹੁਤ ਸਾਲਾਂ ਤੋਂ ਕੀਤੀ ਹੋਈ ਹੈ। ਬਹੁਤ ਸਾਲਾਂ ਤੋਂ, ਬਹੁਤ ਸਾਲਾਂ ਤੋਂ ਕਰ ਰਹੇ ਹਾਂ ਆਪਾਂ। ਜਦੋਂ ਕੁੜੀ ਵਾਲਿਆਂ ਨੂੰ ਪਤਾ ਲੱਗਿਆ ਵੀ ਮੁੰਡਾ ਪੱਕਾ ਬਾਹਰ, ਤੇ ਨਾ ਉਹਨੇ ਉਮਰ ਦਾ ਹਿਸਾਬ ਲਾਇਆ, ਨਾ ਉਹਨਾਂ ਨੇ ਕੋਈ ਦੇਖਿਆ, ਉਹਨਾਂ ਨੇ ਦੇਖਿਆ ਸਾਡੀ ਕੁੜੀ ਬਾਹਰ ਲੰਘਣੀ ਚਾਹੀਦੀ ਹੈ ਬਸ। ਮੁੰਡੇ ਵਾਲਿਆਂ ਨੂੰ ਜਦੋਂ ਪਤਾ ਲੱਗਿਆ ਕਿ ਕੁੜੀ ਬਾਹਰ ਗਈ ਹੈ, ਕਿ ਉਹਨਾਂ ਨੂੰ ਬਸ ਇਹ ਦੇਖਣਾ ਚਾਹੀਦਾ ਵੀ ਸਾਡਾ ਮੁੰਡਾ ਲੱਗਣਾ ਚਾਹੀਦਾ ਬਾਹਰ। ਕੀ ਹੋ ਗਿਆ? ਇੱਕ ਦੁਖਨਿਵਾਰਨ ਸਾਹਿਬ ਲੁਧਿਆਣੇ ਦੇ ਵਿੱਚ ਗੁਰਦੁਆਰਾ, ਆਪ ਜਾਣਦੇ ਹੋ, ਭਾਈ ਸਰਬਜੀਤ ਸਿੰਘ ਧੁੰਦਾ ਕਹਿੰਦਾ ਮੇਰੀ ਹਾਜ਼ਰੀ ਦੇ ਵਿੱਚ ਮੈਂ ਕਥਾ ਕਰਨ ਹਫ਼ਤਾ ਵਾਸਤੇ ਗਿਆ ਹੋਇਆ, ਗੁਰੂ ਨਾਨਕ ਮਹਾਰਾਜ ਦਾ ਪ੍ਰਕਾਸ਼ ਦਿਹਾੜਾ। ਕਹਿੰਦਾ ਉੱਥੇ ਇੱਕ ਪਰਿਵਾਰ ਆਇਆ, ਕਹਿੰਦੇ ਭਾਈ ਸਾਹਿਬ ਸਾਡੇ ਆਨੰਦ ਕਾਰਜ ਕਰਨੇ ਨੇ ਪਰਸੋਂ ਨੂੰ। ਕਹਿੰਦੇ ਹੋ ਜਾਣਗੇ।
ਤੇ ਕਹਿੰਦੇ ਹੋ ਜਾਣਗੇ। ਕਹਿੰਦੇ ਪਰ ਉਹ ਆਨੰਦ ਕਾਰਜ ਡੁਪਲੀਕੇਟ ਨੇ। ਕਹਿੰਦੇ ਕਿਵੇਂ? ਕਹਿੰਦੇ ਜੋ ਲੜਕੀ ਆ ਨਾ, ਉਹ ਲੜਕੇ ਦੀ ਸਕੀ ਭੈਣ ਹੈ, ਸਿਰਫ ਬਾਹਰ ਦੇ ਭੇਜਣ ਦੇ ਵਿੱਚ ਚੱਕਰ ਦੇ ਵਿੱਚ। ਕਿੱਡਾ ਸਿਸਟਮ ਗੰਦਾ ਹੋ ਗਿਆ, ਬੰਦਾ ਪੈਸੇ ਪਿੱਛੇ। ਤੇ ਫਿਰ ਕਈ ਵਾਰ ਆਪਾਂ ਪ੍ਰਚਾਰਕਾਂ ਤੇ ਗੋਲੀਆਂ ਤੱਕ ਮਾਰਨ ਤੱਕ ਜਾਂਦੇ ਆ ਵੀ ਸੱਚ ਕਹਿੰਦਾ ਹੈ। ਇਹ ਸੱਚ ਨਹੀਂ? ਕੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਨਹੀਂ? ਜਦੋਂ ਤੈਨੂੰ ਖੁਦ ਪਤਾ ਹੈ, ਪਰਿਵਾਰ ਵਾਲਿਆਂ ਨੂੰ ਪਤਾ ਵੀ ਮੁੰਡੇ ਦੀ ਇਹ ਭੈਣ ਲੱਗਦੀ ਹੈ, ਫੇਰ ਇੱਕ ਪੈਸੇ ਦੇ ਕਾਰਨ ਬਾਹਰ ਭੇਜਣ ਦੇ ਚੱਕਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਇੱਕ ਨਾਟਕ ਕਰ ਰਹੇ ਆ, ਪਰਿਕਰਮਾ ਕਰਨ ਦਾ ਲਾਮਾ ਲੈ ਕੇ ਕਹਿੰਦਾ ਕੁੜੀ ਬਾਹਰ ਭੇਜਣੀ ਹੈ। ਤੇ ਫਿਰ ਮਾਫ ਕਰਨਾ, ਉਹੀ ਲੋਕ ਜਦੋਂ ਇੱਥੇ ਆਉਂਦੇ ਨੇ ਤਾਂ ਤਿੜ ਤਿੜ ਕੇ ਗੱਲਾਂ ਕਰਦੇ ਨੇ। ਕੋਈ ਪੈਲਸ ਦੇ ਵਿੱਚ ਬੈਠਿਆ, ਕੋਈ ਵੱਡੀਆਂ ਹੋਰ ਜਗ੍ਹਾ ਤੇ ਕਲੱਬਾਂ ਦੇ ਵਿੱਚ ਬੈਠਿਆ, ਤਿੜ ਤਿੜ ਕੇ ਗੱਲਾਂ ਕਰਦਾ, ਮੈਂ ਇੰਨਾ ਪੈਸਾ ਉੱਥੋਂ ਇਕੱਠਾ ਕਰਕੇ ਲਿਆਂਦਾ। ਪਰ ਮਾਫ ਕਰਨਾ, ਅੱਜ ਦੇ ਵਿਦਵਾਨ ਕਹਿੰਦੇ ਨੇ ਜਾਣਦੇ ਆ ਤੈਨੂੰ ਪੈਸਾ ਇਕੱਠਾ ਕਰਨ ਵਾਲੇ ਨੂੰ, ਤੂੰ ਕਿਹੜੇ ਤਰੀਕੇ ਨਾਲ ਪੈਸਾ ਇਕੱਠਾ ਕਰਕੇ ਲੈ ਕੇ ਆਇਆ। ਭਰਾ ਨਾਲ ਤਾਂ ਤੂੰ ਸ਼ਾਦੀ ਕਰਾ ਕੇ ਗਈ ਆ, ਭੈਣ ਨਾਲ ਤੂੰ ਆਪਣੀ ਨਾਲ ਸਕੀ ਨਾਲ ਮੈਰਿਜ ਕਰਾ ਕੇ ਇੱਥੋਂ ਗਿਆ, ਕਿਹੜੇ ਤੂੰ ਪੈਸਿਆਂ ਦੀ ਗੱਲ ਕਰਦਾ ਹੈ? ਪੈਸਿਆਂ ਦਾ ਕੋਈ ਮੁੱਲ ਹੈ? ਦੁੱਖਾਂ ਦਾ ਕਾਰਨ ਸਭ ਤੋਂ ਵੱਡਾ ਇਹੀ ਹੈ ਕਿ ਮਨੁੱਖ ਸੋ ਸੱਚ ਨਾਲੋਂ ਟੁੱਟਿਆ ਹੈ। ਜਿਸ ਦਿਨ ਇਹ ਸੱਚ ਨਾਲ ਟੁੱਟ ਗਿਆ, ਇਦਾਂ ਦੇ ਰਿਸ਼ਤੇ ਥੋੜਾ ਹੁੰਦੇ ਨੇ। ਅਖਬਾਰਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ, ਇੱਕ ਪਿੱਛੇ ਜੇ ਪੰਜਾਬ ਦੇ ਵਿੱਚੋਂ ਬੰਦਾ ਗਿਆ ਤੇ ਸਕੀ ਭੈਣ, ਜਿਵੇਂ ਕਿ ਇੱਕ ਘਰ ਦੇ ਵਿੱਚ ਕੁੜੀ ਵਿਆਹੀ ਹੈ, ਉਹਦੀ ਸਕੀ ਭੈਣ ਨੂੰ ਬਾਹਰ ਭੇਜਣ ਵਾਸਤੇ ਉਹਦੇ ਸਹੁਰੇ ਨਾਲ ਆਨੰਦ ਕਾਰਜ ਕੀਤੇ। ਸਹੁਰਾ 70 ਸਾਲ ਦਾ ਤੇ ਉਹ ਬੱਚੀ 22 ਸਾਲ ਦੀ। ਇਹੋ ਜਿਹੇ ਲੋਕਾਂ ਨੂੰ ਸ਼ਰਮ ਨਹੀਂ ਆਉਣੀ ਚਾਹੀਦੀ, ਡੁੱਬ ਕੇ ਮਰ ਜਾਣਾ ਚਾਹੀਦਾ। ਜਿਹੜੇ ਬੰਦੇ ਨੇ ਪੈਸੇ ਭਰ ਕੇ ਪਾਸੇ ਇੱਕ ਰਿਸ਼ਤੇ ਦੀ ਕਾਣ ਕਰ ਦਿੱਤਾ। ਸਹੁਰਾ ਬਾਪ ਦੇ ਸਮਾਨ, ਭੈਣ ਦਾ ਸਹੁਰਾ ਬਾਪ ਦੇ ਸਮਾਨ ਹੋ ਗਿਆ, ਪਿਤਾ ਦੇ ਸਮਾਨ ਹੋ ਗਿਆ। ਚਲੋ ਠੀਕ ਆ, ਉਹਨੇ ਜੋ ਸਿਸਟਮ ਬਣਾਇਆ, ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਖਿਡੌਣਾ ਨਹੀਂ ਬਣਾਇਆ ਹੋਇਆ। ਤੇ ਹਲੇ ਆਪਾਂ ਉਹਨਾਂ ਨੂੰ ਲੱਭਦੇ ਫਿਰਦੇ ਆਂ ਵੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜੇ ਨੇ, ਦੋਸ਼ੀ ਕੌਣ ਨੇ? ਮਾਫ ਕਰਨਾ, ਆਪਣੇ ਮਨਾਂ ਵਿੱਚ ਝਾਤੀ ਮਾਰ ਕੇ ਦੇਖੀਏ, ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਨੂੰ ਖਿਡੌਣਾ ਬਣਾ ਕੇ ਤੂੰ ਵਰਤਿਆ, ਉੱਥੇ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੂੰ ਕੀਤੀ ਹੈ, ਤੂੰ ਦੋਸ਼ੀ ਹੈ। ਅੱਜ ਦੇ ਦੋਸ਼ੀ ਜਦੋਂ ਲੱਭਣਗੇ, ਜਦੋਂ ਮਿਲਣਗੇ, ਗੱਲ ਬਾਅਦ ਦੀ ਹੈ। ਜਿਹੜੇ ਪਹਿਲਾਂ ਦੋਸ਼ੀ ਦੋਸ਼ ਕਰ ਰਹੇ ਨੇ, ਅਪਰਾਧ ਕਰ ਰਹੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ, ਉਹਨਾਂ ਨੂੰ ਉਹਨਾਂ ਤੇ ਧਾਰਾ ਕੋਈ ਲਾਗੂ ਨਹੀਂ ਹੁੰਦੀ। ਉਹਨਾਂ ਨੂੰ ਕਦੋਂ ਫੜਿਆ ਜਾਵੇਗਾ? ਉਹਨਾਂ ਤੇ ਕਦੋਂ ਸ਼ਿਕੰਜਾ ਕੱਸਿਆ ਜਾਵੇਗਾ? ਕਹਿੰਦੇ ਜਦੋਂ ਸਾਨੂੰ ਨਾਂ ਦੱਸੇ ਵੀ ਬਾਪ ਦਾ ਨਾਂ ਇਕੱਠਿਆਂ ਦਾ, ਕਹਿੰਦੇ ਕਿਉਂ? ਕਹਿੰਦੇ ਦੋ ਇਹਨੇ ਭੈਣ ਭਾਈ ਨੇ। ਲੈ ਦੱਸੋ, ਭੇਜ ਲਓ ਇਹਨਾਂ ਨੂੰ ਇੰਗਲੈਂਡ।
ਬੰਦੇ ਨੂੰ ਸ਼ਰਮ ਨਾਲ ਮਰ ਕੇ ਡੁੱਬ ਜਾਣਾ ਚਾਹੀਦਾ। ਕਿੱਥੇ ਤੱਕ ਅਸੀਂ ਪੈਸੇ ਪਿੱਛੇ ਗਿਰ ਚੁੱਕੇ। ਗੁਰਬਾਣੀ ਦਾ ਬਚਨ ਮੈਂ ਆਪ ਜੀ ਦੇ ਨਾਲ ਸਾਂਝਾ ਕਰ ਰਿਹਾ। ਇਹ ਗੱਲ ਵੱਖ ਹੈ ਵੀ ਆਪ ਜੀ ਦੇ ਨਾਲ ਇੱਕ ਦੁਨਿਆਵੀ ਉਦਾਹਰਨਾਂ ਦੇ ਕੇ ਖੋਲ ਕੇ ਤੁਹਾਡੇ ਸਾਹਮਣੇ ਰੱਖ ਦਿੱਤੀ। ਇਹ ਗੱਲ ਗੁਰਬਾਣੀ ਕਹਿੰਦੀ ਹੈ। ਮਹਾਰਾਜ ਕਹਿੰਦੇ ਹਰ ਵਿਸਰਤ ਸਦਾ ਖੁਆਰੀ, ਸੱਚ ਨਾਲੋਂ ਟੁੱਟ ਕੇ ਖੁਆਰ ਹੋਵੇਗਾ, ਦੁਖੀ ਹੋਵੇਗਾ। ਜਿਹੜੇ ਸੱਚ ਨਾਲ ਟੁੱਟੇ ਰਹੇ, ਮਹਾਰਾਜ ਕਹਿੰਦੇ ਨੇ ਤਾਂ ਕੋ ਧੋਖਾ ਕਹਾਂ ਵਿਆਪੈ ਜਾਂ ਕੋ ਓਟ ਤੁਹਾਰੀ। ਉਹਨੂੰ ਕੋਈ ਧੋਖਾ ਥੋੜਾ ਉਹਦੇ ਨਾਲ ਕਰ ਸਕਦਾ ਕੋਈ। ਜਿਹੜਾ ਸੱਚ ਨਾਲ ਜੁੜਿਆ ਉਹਨੂੰ ਕੋਈ ਨੀਵਾਂ ਨਹੀਂ ਝੁਕਾ ਸਕਦਾ। ਜਿਹੜਾ ਸੱਚ ਨਾਲ ਜੁੜਿਆ, ਜਿਹੜਾ ਸੱਚ ਨਾਲ ਟੁੱਟਿਆ, ਮਾਫ ਕਰਨਾ, ਦੂਸਰੇ ਨਾਲ ਨਹੀਂ, ਉਹ ਆਪਣੇ ਆਪ ਨਾਲ ਧੋਖਾ ਕਰ ਰਿਹਾ, ਆਪਣੇ ਆਪ ਨਾਲ। ਇਸ ਕਰਕੇ ਪਿਆਰਿਓ ਯਤਨ ਕਰੀਏ। ਗੁਰਬਾਣੀ ਕਹਿੰਦੀ ਹੈ ਹਰ ਵਿਸਰਤ ਸਦਾ ਖੁਆਰੀ, ਸੱਚ ਨਾਲ ਟੁੱਟ ਕੇ ਖੁਆਰ ਹੋਵੇਗਾ। ਕਦੋਂ ਅਸੀਂ ਯਤਨ ਕਰਾਂਗੇ ਗੁਰਬਾਣੀ ਨੂੰ ਸੱਚ ਮੰਨਣ ਦਾ? ਕਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਾਂਗੇ? ਕਿਉਂਕਿ ਮਹਾਰਾਜ ਕਹਿੰਦੇ ਨੇ ਇਹ ਸੰਸਾਰ ਨੇ, ਇਹ ਦੁਨੀਆ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਗੁਰੂ ਦੇ ਸ਼ਬਦ ਨੂੰ ਖਿਲੌਣਾ ਸਮਝਿਆ ਹੋਇਆ ਹੈ। ਡੁਪਲੀਕੇਟ ਆਨੰਦ ਕਾਰਜ, ਡੁਪਲੀਕੇਟ ਮਹਾਰਾਜ ਦਾ ਆਸ਼ੀਰਵਾਦ, ਤੇ ਦੁੱਖਾਂ ਦਾ ਕਾਰਨ ਸਭ ਤੋਂ ਵੱਡਾ ਇਹੀ ਹੈ। ਜ਼ਰੂਰ ਯਤਨ ਕਰੀਏ ਸੱਚ ਦੇ ਨਾਲ ਜੁੜੀਏ, ਸੱਚ ਤੋਂ ਟੁੱਟੀਏ ਨਾ। ਜਿਹੜੇ ਜਿਹੜੇ ਲੋਕ ਸੱਚ ਤੋਂ ਟੁੱਟੇ ਨੇ, ਸਮਾਜ ਦੇ ਵਿੱਚ, ਦੁਨੀਆ ਭਰ ਦੇ ਵਿੱਚ ਮਹਿਲ ਵੱਡੇ ਵੱਡੇ ਚਮਕਣਗੇ, ਪਰ ਉਹਨਾਂ ਦੇ ਹਿਰਦੇ।